ਨਾਲੇ ਹੁਣ ਕਿਹੜਾ ਆਪਾਂ ਨੂੰ ਭੂਆ ਥਾਈ ਗਾਉਂ ਹੈ, ਜ਼ਮੀਨ ਸੀ ਉਹ ਆਪਣੇ ਨਾਲ ਲੱਗ ਗਈ। ਹੁਣ ਛੱਡੋ ਪਰੇ ਖਹਿੜਾ, ਹੁਣ ਕੋਈ ਲੋੜ ਨਹੀਂ ਸੰਧਾਰੇ ਦੇਣ ਦੀ।
ਉਹ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਤੇਰੀ ਮੱਤ ਨੂੰ ਹੋਇਆ ਕੀ ਹੈ, ਤੈਨੂੰ ਹੁਣ ਭੂਆ ਦੇ ਦੋ ਡੱਬੇ ਚੁਭਣ ਲੱਗ ਗਏ।
ਚਾਹੇ ਕੁਛ ਵੀ ਹੈ ਜੀ, ਮੈਂ ਨਹੀਂ ਚਾਹੁੰਦੀ ਵੀ ਆਪਾਂ ਇਹ ਰਿਸ਼ਤੇਦਾਰੀ ਨੂੰ ਹੋਰ ਅੱਗੇ ਵਧਾਈਏ।
ਚੱਲ ਵੀਰੇ, ਠੀਕ ਹੈ, ਜਦੋਂ ਤੇਰਾ ਟਾਈਮ ਲੱਗਿਆ ਉਦੋਂ ਆ ਜੀ। ਹਜੇ ਤਾਂ ਸਾਉਣ ਚੜ੍ਹਿਆ ਹੀ ਹੈ, ਸਾਰਾ ਮਹੀਨਾ ਹੀ ਪਿਆ। ਚੱਲ ਠੀਕ ਹੈ ਫਿਰ।
ਕਿਹਦਾ ਫੋਨ ਸੀ ਮੰਮੀ?
ਮਾਮੇ ਦਾ ਸੀ ਪੁੱਤ ਤੇਰੇ ਦਾ।
ਕੀ ਕਹਿੰਦਾ ਸੀ?
ਉਹ ਸੰਧਾਰੇ ਬਾਰੇ ਕਹਿੰਦਾ ਸੀਗਾ, ਕਹਿੰਦਾ ਮੈਂ ਆਉਂਗਾ।
ਮਾਮਾ ਵੀ ਮੰਮੀ ਬੜਾ ਕਾਲਾ ਹੈ, ਹਜੇ ਤਾਂ ਸੌਣ ਚੜਿਆ ਹੀ ਹੈ, ਨਾਲ ਦੀ ਨਾਲ ਫੋਨ ਖੜਕਾਤਾ। ਉਹਨੂੰ ਆਏ ਐ ਵੀ ਚੱਲ ਮੈਂ ਸੰਧਾਰਾ ਦੇ ਹੀ ਆਵਾਂ।
ਉਹ ਤਾਂ ਪੁੱਤ ਅੱਜ ਵਿਹਲਾ ਜਿਹਾ ਬੈਠਾ ਸੀਗਾ, ਉਹਨੇ ਸੋਚਿਆ ਮੈਂ ਫੋਨ ਹੀ ਕਰ ਲਾਂ, ਨਾਲੇ ਸੰਧਾਰੇ ਬਾਰੇ ਗੱਲ ਕਰ ਲੂੰ। ਉਹਦੀਆਂ ਗੱਲਾਂ ਹੀ ਨੇ, ਹਜੇ ਇਹ ਨਹੀਂ ਪਤਾ ਅੱਜ ਆਉਂਦਾ ਆਉਂਦਾ ਕਿ 10 ਦਿਨਾਂ ਤੱਕ ਆਵੇ।
ਚੱਲ ਮੰਮੀ, ਫਿਰ ਉਹਨੇ ਹੁਣ ਆਪਦਾ ਵੀ ਦੇਖਣਾ ਹੈ ਨਾ, ਜਦੋਂ ਉਹ ਵਿਹਲਾ ਹੋਊ ਉਦੋਂ ਆ ਜੂ। ਇੰਨਾ ਹੀ ਬਹੁਤ ਹੈ ਵੀ ਤੁਹਾਨੂੰ ਫੋਨ ਕਰਕੇ ਕਹਿ ਤਾਂ ਦਿੰਦਾ ਹੈ ਵੀ ਭਾਈ ਮੈਂ ਸੰਧਾਰਾ ਲੈ ਕੇ ਆਉਂਗਾ, ਨਾਲੇ ਆਉਂਦਾ ਵੀ ਜ਼ਰੂਰ ਹੈ।
ਹਾਂ, ਇਹ ਤਾਂ ਜ਼ਰੂਰ ਆਉਂਦਾ ਉਹ।
ਹਾਂਜੀ।